ਲੋਕੀ ਮਾਵਾਂ ਨੂੰ ਰੋਂਦੇ ਨੇ, ਅਸੀਂ ਭਾਬੋ ਨੂੰ ਰੋਂਦੇ ਆਂ। ਓਏ, ਅਸੀਂ ਭਾਬੋ ਨੂੰ ਰੋਂਦੇ ਆਂ। ਓਏ, ਅਸੀਂ ਮਾਂ ਨੂੰ
ਆਈ ਸੀ ਇੱਥੇ 2 ਮਹੀਨੇ ਬਾਅਦ। ਟਿੰਕੇ ਨੇ ਮੇਰੀ ਵੀਡੀਓ ਬਣਾਈ ਸੀਗੀ ਨਹਾਉਂਦੀ ਦੀ। ਉਸ ਤੋਂ ਬਾਅਦ ਉਹਨੇ ਮੈਨੂੰ ਕਈ ਵਾਰ ਬਲੈਕਮੇਲ ਵੀ ਕੀਤਾ ਪੈਸਿਆਂ 'ਤੇ। ਫਿਰ ਮੈਨੂੰ ਕਈ ਵਾਰ ਦੇ ਵੀ ਦਿੱਤੇ। ਇੱਕ ਵਾਰ ਮੰਗ ਮੰਗ ਕੇ ਇਹਨੂੰ ਦੇ ਤੇ ਨੇ, ਪਰ ਮੈਂ ਇਹਦੇ ਨਾਲ ਸੌਂ ਨਹੀਂ ਸਕਦੀ। ਮੇਰਾ ਜ਼ਮੀਰ ਮੈਨੂੰ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਇਹਦੇ ਨਾਲ ਆਪਣਾ ਰਿਸ਼ਤਾ ਬਚਾਉਣ ਵਾਸਤੇ ਸੋਵਾਂ। ਮੈਂ ਨਹੀਂ, ਜੇ ਤੁਸੀਂ ਕਦੇ ਵੀ, ਕਦੇ ਵੀ ਜ਼ਿੰਦਗੀ 'ਚ ਜੇ ਤੁਸੀਂ ਮੇਰੇ ਨਾਲ ਸੱਚੇ ਦਿਲ ਤੋਂ ਮੈਨੂੰ ਪਿਆਰ ਕੀਤਾ ਨਾ, ਇਸ ਇਨਸਾਨ ਦਾ ਘਰ ਕਦੇ ਨਾ ਵਸਣ ਦਿਓ, ਕਦੇ ਵੀ ਨਾ ਵਸਣ ਦਿਓ। ਇਹਨੇ ਮੇਰੀ ਜਾਨ ਸੂਲੀ 'ਤੇ ਟੰਗ ਕੇ, ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਦੁਖੀ ਕਰਕੇ ਆਪਣਾ ਘਰ ਵਸਾਉਣ ਲੱਗਾ ਹੈ। ਇਹਨੂੰ ਕਦੇ ਨਾ ਮਾਫ ਕਰਿਓ। ਹੋ ਸਕੇ ਤਾਂ ਮੇਰੇ ਇਨਸਾਫ ਵਾਸਤੇ ਲੜਿਓ।
ਹੈਲੋ ਬੋਲਦੇ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ, ਬਹੁਤ ਵੱਡੀ ਹੈ। ਮੈਂ ਬਹੁਤ ਟਾਈਮ ਤੋਂ ਬਰਦਾਸ਼ਤ ਕਰਦੀ ਆਉਂਦੀ ਪਈ ਹਾਂ, ਪਰ ਹੁਣ ਨਹੀਂ ਮੇਰੇ ਤੋਂ ਬਰਦਾਸ਼ਤ ਹੁੰਦੀ। ਇਸ ਕਰਕੇ ਬਸ ਮੇਰੀ ਬੱਸ ਹੋ ਗਈ ਹੈ। ਅੱਜ ਮੈਂ ਤੁਹਾਨੂੰ ਦੱਸ ਕੇ ਆਪਣੇ ਆਪ ਨੂੰ ਖਤਮ ਕਰ ਲੈਣਾ ਹੈ। ਮੈਂ ਨਹੀਂ ਜੀ ਸਕਦੀ ਇਸ ਬੋਝ ਦੇ ਨਾਲ। ਤੁਹਾਨੂੰ ਪਤਾ ਹੈ, ਜਦ ਮੈਂ ਨਵੀਂ ਨਵੀਂ ਆਈ ਸੀ ਇੱਥੇ 2 ਮਹੀਨੇ ਬਾਅਦ, ਟਿੰਕੇ ਨੇ ਮੇਰੀ ਵੀਡੀਓ ਬਣਾਈ ਸੀਗੀ ਨਹਾਉਂਦੀ ਦੀ। ਉਸ ਤੋਂ ਬਾਅਦ ਉਹਨੇ ਮੈਨੂੰ ਕਈ ਵਾਰ ਬਲੈਕਮੇਲ ਵੀ ਕੀਤਾ ਪੈਸਿਆਂ 'ਤੇ। ਫਿਰ ਮੈਨੂੰ ਕਈ ਵਾਰ ਦੇ ਵੀ ਦਿੱਤੇ। ਇੱਕ ਵਾਰ ਮੈਨੂੰ ਰਾਣੀ ਤੋਂ ਲੈ ਕੇ ਦਿੱਤੇ, ਇੱਕ ਵਾਰ ਮੈਨੂੰ ਗਿੰਦਰ ਤੋਂ ਲੈ ਕੇ ਦੇ ਤੇ ਸੀਗੇ, ਇੱਕ ਵਾਰੀ ਮੈਨੂੰ ਮਨੀਸ਼ਾ ਕੁਤਰਾ ਤੇ ਜੀਜਾ ਕਾਲੂ, ਇਹਨਾਂ ਤੋਂ ਇਕੱਠੇ ਕਰਕੇ 10-10 ਹਜ਼ਾਰ ਰੁਪਇਆ ਦਿੱਤਾ ਸੀਗਾ। ਤੇ ਹੁਣ ਫੇਰ ਉਹ 50,000 ਉੱਤੇ ਮੇਰੇ ਮਗਰ ਪਿਆ ਹੈ। ਉਹ ਕਹਿੰਦਾ ਜੇ ਮੈਂ ਤੈਨੂੰ ਦੱਸਿਆ, ਜੇ ਕਿਸੇ ਨੂੰ ਵੀ ਦੱਸਿਆ, ਫਿਰ ਉਹਨੇ ਮੈਨੂੰ ਸਾਰੀ ਵੀਡੀਓ ਸਾਰੀ ਉਹਨੇ ਨੈੱਟ 'ਤੇ ਪਾ ਦੇਣੀ ਹੈ। ਤੁਸੀਂ ਜਦੋਂ ਦੇ ਗਏ ਹੋ ਨਾ, ਤਦੋਂ ਤੋਂ ਹੀ ਉਹ ਬਲੈਕਮੇਲ ਕਰਦਾ ਹੈ। ਮੈਂ ਬਹੁਤ ਪਰੇਸ਼ਾਨ ਹਾਂ ਬੋਲਦੇ। ਮੈਂ ਆਪਣੇ ਦਿਲ 'ਤੇ ਬਹੁਤ ਵੱਡਾ ਬੋਝ ਲੈ ਕੇ ਜੀਂਦੀ ਪਈ ਸੀ।
ਮੈਂ ਬਿਮਾਰ ਨਹੀਂ ਹੈਗੀ। ਮੈਨੂੰ ਪਰਸੋਂ ਤੋਂ ਬਲੈਕਮੇਲ ਕਰੀ ਜਾਂਦਾ ਹੈ। ਮੈਂ ਪਰਸੋਂ ਉਹਦੀ ਮੰਮੀ ਨੂੰ ਥੋੜ੍ਹੀ ਗੱਲ ਦੱਸੀ ਹੈ। ਉਹਦੀ ਮੰਮੀ ਉਹਨੂੰ ਅੱਜ ਪਿੰਡ ਲੈ ਗਈ ਹੈ। ਪਰ ਉਹਨੇ ਜਾਂਦੇ ਜਾਂਦੇ ਮੈਨੂੰ ਕਹਿ ਗਿਆ, ਕਹਿੰਦਾ ਜੇ ਆ ਕੇ ਜਾਂ ਪੈਸੇ ਦੇ ਜਾਂ ਫਿਰ ਮੇਰੇ ਨਾਲ ਸੌਣ ਲੱਗ ਜਾ, ਨਹੀਂ ਤਾਂ ਮੈਂ ਤੇਰੀ ਵੀਡੀਓ ਤੇਰੇ ਬੰਦੇ ਨੂੰ ਔਰ ਨੈੱਟ 'ਤੇ ਪਾ ਦਾਂਗਾ। ਮੈਂ ਨਹੀਂ ਹੁਣ ਜੀ ਸਕਦੀ। ਆਪਣੇ ਬੱਚੇ ਸਾਂਭ ਲਿਓ, ਹੋ ਸਕੇ ਤਾਂ ਮੈਨੂੰ ਮਾਫ ਵੀ ਕਰ ਦਿਓ। ਮੇਰੇ ਤੋਂ ਨਾ ਇੱਕ ਅੱਛੀ ਜਨਾਨੀ ਬਣਿਆ ਗਿਆ, ਨਾ ਮੇਰੇ ਤੋਂ ਇੱਕ ਅੱਛੀ ਮਾਂ ਬਣਿਆ ਗਿਆ, ਨਾ ਮੈਂ ਇੱਕ ਅੱਛੀ ਪਤਨੀ ਬਣ ਸਕੀ। ਮੇਰੇ ਤੋਂ ਨਹੀਂ ਹੁਣ ਜੀ ਹੋਣਾ। ਮੈਂ ਉਧਾਰ ਪੈਸੇ ਮੰਗ ਮੰਗ ਕੇ ਇਹਨੂੰ ਦੇ ਤੇ ਨੇ, ਪਰ ਮੈਂ ਇਹਦੇ ਨਾਲ ਸੌ ਨਹੀਂ ਸਕਦੀ। ਮੇਰਾ ਜ਼ਮੀਰ ਮੈਨੂੰ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਇਹਦੇ ਨਾਲ ਆਪਣਾ ਰਿਸ਼ਤਾ ਬਚਾਉਣ ਵਾਸਤੇ ਸੋਵਾਂ। ਮੈਂ ਨਹੀਂ। ਜੇ ਤੁਸੀਂ ਕਦੇ ਵੀ, ਕਦੇ ਵੀ ਜ਼ਿੰਦਗੀ 'ਚ ਜੇ ਤੁਸੀਂ ਮੇਰੇ ਨਾਲ ਸੱਚੇ ਦਿਲ ਤੋਂ ਮੈਨੂੰ ਪਿਆਰ ਕੀਤਾ ਨਾ, ਇਸ ਇਨਸਾਨ ਦਾ ਘਰ ਕਦੇ ਨਾ ਵਸਣ ਦਿਓ, ਕਦੇ ਵੀ ਨਾ ਵਸਣ ਦਿਓ। ਇਹਨੇ ਮੇਰੀ ਜਾਨ ਸੂਲੀ 'ਤੇ ਟੰਗ ਕੇ, ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਦੁਖੀ ਕਰਕੇ ਆਪਣਾ ਘਰ ਵਸਾਉਣ ਲੱਗਾ ਹੈ। ਇਹਨੂੰ ਕਦੇ ਨਾ ਮਾਫ ਕਰਿਓ। ਹੋ ਸਕੇ ਤਾਂ ਮੇਰੇ ਇਨਸਾਫ ਤੇ ਲੜਿਓ। ਸੋਚਾਂਗੇ ਤੁਸੀਂ ਮੈਨੂੰ ਮਾਫ ਕਰਤਾ। ਹੋ ਸਕੇ ਤਾਂ ਮੇਰੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ ਆਪਣੇ ਨਾਲ, ਉਹਨਾਂ ਨੂੰ ਕਦੇ ਵੀ ਨਾ ਇੱਥੇ ਇਕੱਲੇ ਛੱਡਿਓ। ਮੈਂ ਹੋਰ ਨਹੀਂ ਜੀ ਸਕਦੀ। ਸੋਰੀ ਯਾਰ, ਮੈਂ ਤੁਹਾਡਾ ਸਾਥ ਇੱਥੇ ਹੀ ਛੱਡਣ ਲੱਗੀ ਹਾਂ। ਇਸ ਤੋਂ ਜ਼ਿਆਦਾ ਮੈਂ ਨਹੀਂ ਜੀ ਸਕਦੀ। ਮੈਂ ਹਮੇਸ਼ਾ ਹੱਸ ਕੇ ਗੱਲ ਕੀਤੀ ਜਿੱਦਣ ਦੇ ਤੁਸੀਂ ਗਏ। ਗਿੰਦਰ ਤੇ ਰਾਣੀ ਨੂੰ ਪੁੱਛ ਵੀ ਸਕਦੇ ਹੋ। ਸੋਚਿਆ ਸੀ ਸ਼ਾਇਦ ਇਹ ਘਰ ਬਦਲ ਕੇ ਥੋੜ੍ਹੇ ਥੋੜ੍ਹੇ ਤੁਹਾਡੇ ਉਹਨਾਂ ਦੇ ਵਾਪਸ ਮੋੜ ਦਾਂਗੀ, ਪਰ ਜਿੰਨੀ ਵਾਰ ਵੀ ਮੈਂ ਘਰ ਬਦਲਣ ਦੀ ਕੋਸ਼ਿਸ਼ ਕੀਤੀ ਹੈ, ਇਹਨੇ ਮੈਨੂੰ ਮਾਰਿਆ ਵੀ ਹੈ। ਨਾ ਕਦੇ ਤੁਸੀਂ ਵਿਸ਼ਵਾਸ ਕੀਤਾ ਮੇਰੀਆਂ ਗੱਲਾਂ ਦਾ ਤੇ ਨਾ ਕਦੇ ਬੇਬੀ ਦੀਦੀ ਦੇ ਕੋਲ ਰਹਿ ਕੇ ਵੀ ਸੁਣਿਆ। ਐਸੀ ਚੀਜ਼ਾਂ ਦਾ ਫਾਇਦਾ ਚੁੱਕ ਗਿਆ। ਹੋ ਸਕੇ ਤਾਂ ਪਲੀਜ਼ ਮੇਰੇ ਤੇ ਵਿਸ਼ਵਾਸ ਨਹੀਂ ਤੇ ਨਾ ਸਹੀ, ਪਰ ਆਪਣੇ ਬੱਚਿਆਂ ਨੂੰ ਇਨਸਾਫ ਜ਼ਰੂਰ ਦਿਵਾਇਓ। ਇਹਨੂੰ ਕਦੇ ਨਾ ਮਾਫ ਕਰਿਓ, ਕਦੇ ਵੀ ਨਾ ਕਰਿਓ।
ਦੁਨੀਆ ਦੀ ਬੇਇੱਜ਼ਤੀ ਤੋਂ ਨਾ ਡਰਿਓ, ਹੋ ਸਕੇ ਤਾਂ ਇਹਨੂੰ ਜ਼ਰੂਰ ਸਜ਼ਾ ਦਵਾਇਓ। ਮੈਂ ਇਕੱਲੀ ਨਹੀਂ ਲੜ ਸਕਦੀ ਦੁਨੀਆ ਦੇ ਨਾਲ। ਤੁਸੀਂ ਕਹਿੰਦੇ ਸੀ ਨਾ ਮੈਂ ਦਮ ਰੱਖਣਾ ਤੁਹਾਡੇ ਉੱਤੇ ਲੜਨ ਵਾਸਤੇ, ਹੁਣ ਮੈਂ ਉੱਤੇ ਬਹਿ ਕੇ ਵੇਖਾਂਗੀ ਵੀ ਤੁਸੀਂ ਕਿੰਨਾ ਕੁ ਦਮ ਰੱਖਦੇ ਹੋ ਮੇਰੇ ਉੱਤੇ ਲੜਨ ਵਾਸਤੇ ਜਾਂ ਮੇਰੇ ਬੱਚਿਆਂ 'ਤੇ ਕਿੰਨਾ ਕੁ ਲੜੇ ਹੋ। ਜਿਸ ਇਨਸਾਨ ਨੇ ਤੁਹਾਡਾ ਘਰ ਖਰਾਬ ਕਰ ਦਿੱਤਾ, ਉਹਦਾ ਵੀ ਕਦੇ ਵੀ ਨਾ ਵਸਣ ਦਿਓ, ਕਦੇ ਵੀ ਨਾ ਵਸਣ ਦਿਓ ਉਹਦਾ ਵੀ। ਮੈਨੂੰ ਇਸ ਹੱਦ ਤੱਕ ਮਜਬੂਰ ਕਰਤਾ ਕਿ ਮੈਂ ਹੁਣ ਤੁਹਾਡੇ ਨਾਲ ਜ਼ਿੰਦਗੀ ਨਹੀਂ ਜੀ ਸਕਦੀ। ਇਹਨੇ ਮੈਨੂੰ ਇੰਨਾ ਮਜਬੂਰ ਕਰਤਾ ਕਿ ਮੇਰੇ ਬੱਚੇ ਹੁਣ ਮੇਰੇ ਤੋਂ ਬਗੈਰ ਇਕੱਲੇ ਰਹਿਣ। ਮੈਂ ਨਹੀਂ ਰਹਿ ਸਕਦੀ ਹੁਣ, ਮੈਂ ਨਹੀਂ ਜੀ ਸਕਦੀ ਬੋਲਦੇ। ਮੈਂ ਪਹਿਲਾਂ ਬਹੁਤ ਔਖਾ ਬਰਦਾਸ਼ਤ ਕੀਤਾ ਸੀ, ਤੁਸੀਂ ਮੇਰੀ ਜ਼ਿੰਦਗੀ 'ਚੋਂ ਚਲੇ ਗਏ ਸੀਗੇ। ਮੈਂ ਕਈ ਵਾਰ ਕੋਸ਼ਿਸ਼ ਕੀਤੀ ਤੁਹਾਨੂੰ ਦੱਸਣ ਦੀ ਸਾਰਾ ਕੁਝ, ਤੁਸੀਂ ਪਹਿਲਾਂ ਹੀ ਕਦੇ ਨਹੀਂ ਮੈਨੂੰ ਕਿਹਾ ਕਿ ਮੈਂ ਰੋਜੀ ਤੇਰੇ ਨਾਲ ਖੜ੍ਹਿਆ, ਤੂੰ ਮੈਨੂੰ ਆਪਣੇ ਦਿਲ ਦੀਆਂ ਗੱਲਾਂ ਦੱਸਿਆ ਕਰ। ਜਦੋਂ ਦੇ ਤੁਸੀਂ ਗਏ ਮੈਂ ਉਦੋਂ ਦੀ ਘੁੱਟ ਘੁੱਟ ਕੇ ਮਰਨੀ ਪਈ ਆ, ਪਰ ਹੋਰ ਨਹੀਂ ਮੈਂ ਮਰ ਸਕਦੀ। ਮੈਂ ਮਰਨਾ ਮਨਜ਼ੂਰ ਕਰਾਂਗੀ, ਪਰ ਇੰਨੇ ਗੰਦੇ ਇਨਸਾਨ ਦੇ ਨਾਲ ਕਦੇ ਵੀ ਨਹੀਂ ਸੌਣਾ। ਬਹੁਤ ਗੰਦਾ ਬੰਦਾ ਹੈ। ਮੈਂ ਹਮੇਸ਼ਾ ਐਵੇਂ ਦਾ ਵਰਤਾਵ ਕੀਤਾ ਕਿ ਕਦੇ ਜ਼ਿੰਦਗੀ 'ਚ ਕੁਛ ਥਾ ਹੀ ਨਹੀਂ, ਜਦ ਕਿ ਬਹੁਤ ਕੁਝ ਸੀਗਾ ਜ਼ਿੰਦਗੀ 'ਚ। ਤੁਹਾਡੇ ਜਾਣ ਦਾ ਦੁੱਖ ਤਾਂ ਹੈ ਹੀ ਸੀਗਾ, ਉਸ ਤੋਂ ਵੱਧ ਕੇ ਹੋਰ ਵੀ ਬਹੁਤ ਕੁਝ ਸੀਗਾ। ਮੇਰੇ ਹੱਥੇ ਨਾ ਲੜਿਓ, ਪਰ ਮੇਰੇ ਬੱਚਿਆਂ ਤੇ ਜ਼ਰੂਰ ਲੜਿਓ। ਇੰਨੀ ਕੁ ਆਸ ਰੱਖਣੀ ਆ ਤੁਹਾਡੇ ਤੋਂ। ਕਦੋਂ ਦੀ ਫੋਨ ਤਾਂ ਹੀ ਲਾਈ ਜਾਂਦੀ ਮੈਂ, ਇੱਕ ਵਾਰੀ ਸ਼ਕਲ ਵੇਖ ਲਾਂਗੀ, ਪਰ ਤੁਸੀਂ ਨਹੀਂ ਫੋਨ ਚੁੱਕਦੇ ਪਏ। ਮੇਰੀ ਬਾਣੀ ਦਾ ਧਿਆਨ ਰੱਖਿਓ।
ਵੀਰ ਵੇ, ਸਾਡੀ ਭਾਬੋ ਵਰਗਾ ਦੁਨੀਆ ਤੇ ਨਾ ਕੋਈ ਆਇਆ ਨਾ ਕੋਈ ਆਣਾ। ਓਏ ਸਾਨੂੰ ਇਨਸਾਫ ਦਵਾਇਓ, ਸਾਡੇ ਬੱਚਿਆਂ ਦੀ ਮਾਂ ਨੂੰ ਇਨਸਾਫ ਦਵਾਇਓ। ਮੇਰੇ ਭਰਾ ਦੀ ਲੱਤ ਤੋੜ ਗਈ, ਪਰਦੇਸਾਂ ਵਿੱਚ ਲੱਖਾਂ ਦਾ ਕਰਜ਼ਾਈ। ਮੇਰੇ ਭਰਾ ਨਾਲ ਵਾਅਦੇ ਕਰ ਗਈ, ਉਹ ਲੋਕਾਂ ਦੇ ਬਾਝ ਆਪਣੇ ਸਿਰ ਲੈ ਗਈ। ਮੇਰੀ ਭਾਬੋ ਵਰਗਾ ਦੁਨੀਆ ਤੇ ਨਹੀਂ ਆਵਣਾ।
ਨਾਲ ਲਾ ਕੇ ਰੱਖਿਓ ਜੇ। ਓਏ ਆਪਣੀ ਭਾਬੋ ਨੂੰ ਨਾਲ ਲਾ
ਅਸੀਂ ਕਿਹੜੇ ਰਾਹ
ਓ ਸਾਡੀ ਦੁਨੀਆ ਉੱਜੜ ਗਈ ਏ। ਓ ਲੋਕੀ ਮਾਵਾਂ ਨੂੰ ਰੋਂਦੇ ਨੇ, ਅਸੀਂ ਭਾਬੋ ਨੂੰ ਰੋਂਦੇ ਆ। ਓਏ ਅਸੀਂ ਭਾਬੋ ਨੂੰ ਰੋਂਦੇ ਆ। ਓਏ ਅਸੀਂ ਮਾਂ ਨੂੰ
ਲੋਕਾਂ ਦੇ ਬਾਜ ਆਪਣੇ ਤੇਰੀ ਮਾਮੀ ਨੂੰ ਆਖੀ, ਮੇਰੇ ਗੋਰੇ ਨੂੰ ਮੇਰੇ
ਲੋਕੋ, ਜਿਨ੍ਹਾਂ ਨੇ ਮੇਰੀ ਭਾਬੋ ਮਾਰੀ, ਉਹਨਾਂ ਨੂੰ ਇਨਸਾਫ ਦਵਾ ਦਿਓ ਜੇ। ਉਹ ਪੈਸੇ ਪੈਸੇ ਗੁਜਰੀ ਕਰਦੀ ਸੀ ਟੀਂਕੇ ਤੂੰ, ਟੀਂਕੇ ਨੇ ਮਾਰੀ ਮੇਰੀ ਭਰਜਾਈ। ਟੀਂਕਾ ਮੇਰੀ ਭਰਜਾਈ ਨੂੰ ਬਲੈਕਮੇਲ ਕਰਦਾ ਸੀ। ਮੇਰੀ ਭਰਜਾਈ ਨੇ 2 ਲੱਖ ਦੇ ਦਿੱਤਾ ਸੀ। ਮਾਂ ਪੁੱਤਰ ਮਾਰ ਕੇ
ਗੁਜਰੀਏ, ਗੁਜਰੀਏ ਕੁੱਤੀਏ, ਮੇਰੇ ਪੁੱਤਰ ਦਾ ਘਰ ਉਜਾੜ ਗਈ ਏ।
ਭਾਜੀ, ਮੇਰੀ
ਤੇਰਾ ਵੀ ਐਵੇਂ ਉਜੜੇ।
ਮੇਰਾ ਬੀਨਾ। ਹਾਂਜੀ ਭਾਜੀ, ਮੈਂ ਤੇ ਵੈਸੇ ਦੂਰ ਇੱਥੋਂ ਰੋਪੜ ਰਹਿੰਦੀ ਆ, ਫੋਨ ਤੇ ਹੀ ਗੱਲ ਹੁੰਦੀ ਸੀ ਦਰਅਸਲ। ਤੇ ਜਿੱਦਣ ਸੁਸਾਈਡ ਕੀਤੀ ਉਦਣ ਵੀ ਸਵੇਰੇ ਹੋਈ ਹੈ। ਮੈਨੂੰ ਇਹੀ ਕਿਹਾ, ਕਹਿੰਦੀ ਮੈਨੂੰ ਬੁਖਾਰ ਹੈ ਦੀਦੀ, ਮੈਂ ਬਾਅਦ ਚੋਂ ਕਰਾਂਗੀ ਗੱਲ। ਤੇ ਬਾਕੀ ਮੈਨੂੰ ਬਹੁਤਾ ਨਹੀਂ ਪਤਾ ਹੈਗਾ ਵੀ ਇੱਥੇ, ਕਿਉਂਕਿ ਮੈਂ ਰੋਪੜ ਸੀ, ਉਹ ਇੱਥੇ ਲੁਧਿਆਣੇ ਰਹਿੰਦੇ ਸੀ, ਵੀ ਉਹਨਾਂ ਨਾਲ ਕੀ ਹੋਇਆ ਕੀ ਨਹੀਂ। ਟਿੰਕਾ ਉਰਫ ਸਤਨਾਮ ਨਾਮ ਦਾ ਮੁੰਡਾ ਏ ਜਿਹੜਾ ਨੂਰਪੁਰ ਬੇਦੀਆਂ ਵੱਲ ਦਾ ਹੀ ਰਹਿੰਦਾ। ਕੱਲ ਧਮਾਣਾ ਪਿੰਡ ਵੀ ਅਸੀਂ ਗਏ ਸੀਗੇ, ਪੁਲਿਸ ਨਾਲ ਸੀ, ਸਾਰੇ ਸੀ, ਘਰੋਂ ਫਰਾਰ ਸੀ ਸਾਰੇ। ਫਿਰ ਉਹਦੀ ਸਿਸਟਰ ਮੇਰੇ ਪਿੰਡ ਦੇ ਨਾਲ ਹੀ ਆ, ਉੱਥੇ ਵੀ ਗਏ ਸੀ। ਉਹਨਾਂ ਦੀ ਜਠਾਣੀ ਤੇ ਸੱਸ ਮਿਲੀ ਸੀ ਸਿਸਟਰ ਦੀ, ਤੇ ਉਹਨਾਂ ਨੇ ਸਾਨੂੰ ਕੋਈ ਚੱਜ ਦਾ ਜਵਾਬ ਸਵਾਲ ਨਹੀਂ ਦਿੱਤਾ ਹੈਗਾ। ਤੇ ਉਹ ਕਹਿੰਦੇ ਸਾਨੂੰ ਨਹੀਂ ਪਤਾ ਸਾਡੀ ਬਹੂ ਕਿੱਥੇ ਆ, ਕਿੱਥੇ ਨਹੀਂ ਹੈਗੀ। ਅਸੀਂ ਬਥੇਰੀ ਕੋਸ਼ਿਸ਼ ਕੀਤੀ ਦੱਸ ਦਿਓ, ਕੁਛ ਨਹੀਂ ਦੱਸਿਆ। ਫਿਰ ਅਸੀਂ ਉੱਥੋਂ ਵਾਪਸ ਆ ਗਏ ਹਾਂ।
ਸੁਸਾਈਡ ਤੋਂ ਪਹਿਲਾਂ ਕਦੀ ਕਿਸੇ ਨਾਲ ਜ਼ਿਕਰ ਨਹੀਂ ਕੀਤਾ ਵੀ ਇਸ ਤਰੀਕੇ ਨਾਲ ਬਲੈਕਮੇਲ ਕੀਤਾ ਜਾ
ਬਸ ਪੈਸਿਆਂ ਦਾ ਹੀ ਜ਼ਿਕਰ ਕਰਦੀ ਸੀ ਵੀ ਮੈਨੂੰ ਦੀਦੀ ਪੈਸਿਆਂ ਦੀ ਲੋੜ ਹੈ, ਪੈਸਿਆਂ ਦੀ। ਮੈਂ ਖੁਦ 35,000 ਦਿੱਤਾ ਹੋਇਆ ਏ। ਮੈਂ ਉਹ ਮੰਗਿਆ ਵੀ ਸੀ ਪਰਸੋਂ ਚੌਥ, ਕਹਿੰਦੀ ਦੀਦੀ ਹੱਲੇ ਮੇਰੇ ਕੋਲ ਹੈ ਨਹੀਂ, ਸਗੋਂ ਮੈਨੂੰ ਹੋਰ ਲੋੜ ਹੈ, ਤੁਸੀਂ ਹੋਰ ਦੇ ਦਿਓ। ਮੈਂ ਕਿਹਾ ਤੂੰ ਕਰਨੇ ਕੀ ਨੇ? ਕਹਿੰਦੀ ਦੀਦੀ ਮੈਨੂੰ ਚਾਹੀਦੇ ਨੇ, ਬਸ ਦੇ ਦਿਓ ਤੁਸੀਂ। ਕਹਿੰਦੀ ਮੈਨੂੰ ਚਾਹੀਦੇ ਨੇ ਬਸ। ਮੇਰੇ ਨਾਲ ਕੋਈ ਜ਼ਿਕਰ ਉਹਨੇ ਐਦਾਂ ਦਾ ਨਹੀਂ ਕੀਤਾ। ਮੈਂ ਕਿਹਾ ਨਹੀਂ ਰੋਜੀ, ਪੈਸਾ ਅਸੀਂ ਕਾਫੀ ਦੇ ਚੁੱਕੇ ਹਾਂ, ਵੀ ਹੁਣ ਪੈਸੇ ਨਹੀਂ ਹੈਗੇ ਸਾਡੇ ਕੋਲ, ਬਸ।
ਆਪਣੇ ਹਸਬੰਡ ਨਾਲ ਵੀ ਕਦੀ ਜ਼ਿਕਰ ਕੀਤਾ ਵੀ ਇਸ ਤਰੀਕੇ ਨਾਲ ਬਲੈਕਮੇਲ ਕੀਤਾ ਜਾ ਰਿਹਾ?
ਨਹੀਂ ਜੀ, ਨਹੀਂ। ਨਹੀਂ, ਬਲੈਕਮੇਲ ਬਾਰੇ ਸਿਰਫ ਉਹਦੀ ਇੱਕ ਵੀਡੀਓ ਬਣੀ ਹੋਈ ਸਾਡੇ ਕੋਲ, ਉਹ ਜਿਹੜੀ ਛੱਡ ਕੇ ਗਈ ਵੀਡੀਓ ਬਣਾ ਕੇ, ਉਹਦੇ 'ਚ ਹੀ ਪਤਾ ਲੱਗਾ ਵੀ ਬਲੈਕਮੇਲ ਕਰਦਾ ਸੀ। ਸਾਡੇ ਨਾਲ ਕੋਈ ਉਹਨੇ ਜ਼ਿਕਰ ਕੀਤਾ ਨਹੀਂ ਵੀ ਮੈਨੂੰ ਮੁੰਡਾ ਬਲੈਕਮੇਲ ਕਰਦਾ ਹੈ। ਉਹ ਯੂਕੇ ਨੇ।
ਅੱਛਾ, ਬਾਹਰ ਹੀ ਰਹਿੰਦੇ ਆ?
ਹਾਂਜੀ, ਨਹੀਂ, ਹੁਣ ਹੀ 7 ਕੁ ਮਹੀਨੇ ਤੋਂ ਗਏ ਨੇ।
ਬੇਬੀ ਕਹਿੰਦੇ ਨੇ ਮੈਨੂੰ।
ਜਿਨ੍ਹਾਂ ਨੇ ਸੁਸਾਈਡ ਕੀਤਾ, ਤੁਹਾਡੇ ਕੀ ਲੱਗਦੇ ਸੀ?
ਮੇਰੇ ਭਾਬੀ ਸੀ।
ਕਿੰਨੀ ਉਮਰ ਸੀ, ਕਿੰਨੇ ਬੱਚੇ?
ਉਹਦੀ 32 ਸਾਲ ਉਮਰ, ਦੋ ਬੱਚੇ ਸੀ।
ਕੀ ਕਾਰਨ ਹੋਇਆ ਵੀ ਸੁਸਾਈਡ?
ਉਹ ਭਾਜੀ, ਜਿਹੜਾ ਮੁੰਡਾ ਸੀ ਟੀਂਕਾ, ਉਹਨੇ ਨਹਾਉਂਦੀ ਦੀ ਵੀਡੀਓ ਬਣਾ ਲਈ ਸੀ। ਸਾਨੂੰ ਪਤਾ ਨਹੀਂ ਹੈਗਾ, 6 ਮਹੀਨੇ ਹੋਏ ਸੀ, ਮੈਂ ਹੀ ਐਸੇ ਕਮਰੇ 'ਚ ਲਿਆਈ, ਮੈਨੂੰ ਪਤਾ ਨਹੀਂ ਸੀ ਹੈਗਾ। ਲੋਕੀ ਸਾਰੇ ਕਹਿੰਦੇ ਸੀ ਮੁੰਡਾ ਗਲਤ ਏ।
ਬਸ ਉਹਨੇ ਨਹਾਉਂਦੀ ਦੀ ਵੀਡੀਓ ਬਣਾ ਕੇ ਕਦੇ ਉਹਨੂੰ ਕਹਿੰਦਾ ਮੈਨੂੰ 50,000 ਦੇ, ਕਦੇ ਉਹਨੂੰ ਕਹਿੰਦਾ, ਉਹਨੇ 50 ਵੀ ਦੇਤਾ। ਫਿਰ ਉਹਨੂੰ ਕਹਿੰਦੀ ਮੈਨੂੰ 25,000 ਦੇ, ਉਹਨੇ ਉਹ ਵੀ ਦੇਤਾ। ਫਿਰ ਮੇਰੀ ਕੰਮ ਵਾਲੀ ਨੇ ਮੈਨੂੰ ਦੱਸਿਆ ਨਹੀਂ ਹੈਗਾ, ਕਹਿੰਦੀ ਦੀਦੀ ਕੋਈ ਬੰਦਾ ਪੈਸੇ ਮੰਗਦਾ ਏ। ਮੈਂ 20,000 ਉਹ ਵੀ ਦੇਤਾ, ਉਹਨੂੰ ਦੇਤਾ। ਹੁਣ ਫਿਰ ਪਰਸੋਂ ਮਰਨ ਤੋਂ ਪਹਿਲਾਂ ਕਹਿੰਦਾ 10,000 ਰੁਪਈਆ ਦੇ। ਮੇਰੀ ਛੋਟੀ ਭੈਣ ਨੇ 10,000 ਦਿੱਤਾ।
ਜਿਹਦੇ ਵੱਲੋਂ ਵੀਡੀਓ ਬਣਾਈ ਗਈ ਸੀਗੀ, ਉਹ ਵਿਅਕਤੀ ਕੌਣ ਸੀਗਾ?
ਉਹ ਟਿੰਕਾ ਸੀ।
ਉਹਦਾ ਉਹ ਮਕਾਨ?
ਮਕਾਨ ਮਾਲਕ ਸੀ ਇਹ।
ਇਹ ਕਿਰਾਏ ਤੇ ਰਹਿੰਦੇ ਸੀ?
ਹਾਂਜੀ, ਇਹ ਕਿਰਾਏ ਤੇ ਸੀ, 6000 ਕਿਰਾਇਆ ਲੈਂਦੇ ਸੀ, ਰੋਟੀ ਵੀ ਉਹਦੇ ਕੋਲ ਖਾਂਦੇ ਸੀ।
ਜਿਹੜੀ ਵੀਡੀਓ ਦੇ ਆਧਾਰ ਤੇ ਉਹ ਬਲੈਕਮੇਲ ਕਰ ਰਿਹਾ ਸੀ, ਕੀ ਉਹ ਵੀਡੀਓ ਸਾਹਮਣੇ ਆਈ, ਪਤਾ ਲੱਗਿਆ ਕਿ?
ਨਹੀਂ, ਹਜੇ ਤੱਕ ਉਹ ਵੀਡੀਓ ਨਹੀਂ। ਉਹ ਬੋਲ ਕੇ ਆਪਣੇ ਘਰ ਵਾਲੇ ਨੂੰ ਸਾਰਾ ਕੁਝ ਪਾ ਗਈ ਹੈ।
ਇਹ ਵੀਡੀਓ ਵਗੈਰਾ ਬਣਾ ਕੇ ਦੇ ਕੇ ਗਈ?
ਹਾਂਜੀ, ਵੀਡੀਓ ਸਾਰਾ ਕੁਝ ਦੱਸ ਗਈ ਹੈ ਵੀਡੀਓ 'ਚ। ਸਟੈਜ ਭਾਜੀ ਕੁਛ ਨਹੀਂ, ਉਹਨੇ ਫਾਹ ਨਹੀਂ ਲਿਆ ਹੈਗਾ। ਜਦੋਂ ਅਸੀਂ ਆ ਕੇ ਦੇਖਿਆ ਏ, ਉਹਨੂੰ ਮਾਰ ਕੇ ਇਹਨਾਂ ਨੇ ਫਟਾ ਕੇ ਹੱਥ ਮੇਚ ਹੱਥ ਪੈਰ ਤਾਂ ਬਿਲਕੁਲ ਜੁੜੇ ਪਏ ਨੇ। ਉਹਨਾਂ ਨੇ ਮੇਰੇ ਨਾਲ 11:45 ਵਜੇ ਗੱਲ ਹੋਈ ਆ, ਕਹਿੰਦੀ ਦੀਦੀ ਮੈਂ ਦਵਾਈ ਲੈਣ ਚੱਲੀ ਆ। ਅਸੀਂ ਆਏ ਆ ਘਰ 2 ਵਜੇ, ਅਸੀਂ ਰੋਟੀ ਬਣਾਈ ਆ ਕੇ। ਭਰਾ ਮੇਰੇ ਨੇ ਫੋਨ ਚੁੱਕਿਆ ਡਿਊਟੀ ਤੋਂ ਉੱਠ ਕੇ, ਕਹਿੰਦਾ ਬੇਬੀ ਰੋਜੀ ਫਾਹ ਲੈਣ ਲੱਗੀ ਏ। ਜਦ ਨੂੰ ਅਸੀਂ ਭੱਜੇ ਆ, ਨੱਠੇ ਆ, ਗੁਆਂਢੀਆਂ ਦੇ ਕੋਠੇ ਤੋਂ ਚੱਲੇ ਆ, ਗੇਟ ਖੁੱਲਾ ਸੀ ਅੰਦਰੋਂ ਕੁੰਡੀ, ਅਸੀਂ ਜਾ ਕੇ ਗੇਟ ਖੋਲਿਆ ਬਾਹਰ। ਪਹਿਲਾਂ ਉਹਨਾਂ ਨੇ ਅੰਦਰ ਪੱਖਾ ਲਾਇਆ ਏ, ਉਹ ਪੱਖੇ ਨਾਲ ਟੁੱਟ ਗਿਆ ਜਾਂ ਪੱਖਾ ਨਹੀਂ ਚੱਲਿਆ, ਬਾਹਰ ਨਹੀਂ ਚੱਲਿਆ। ਫਿਰ ਉਹਦੇ ਬਾਹਰ ਸਰੀਆ ਲੱਗਾ ਏ।
ਤੇ ਜਿਹੜੇ ਵਿਅਕਤੀ ਜਿਹੜਾ ਹੈਗਾ ਹੈ, ਜਿਹਦਾ ਤੁਸੀਂ ਨਾਮ ਲੈਂਦੇ ਪਏ ਹੋ, ਟਿੰਕਾ, ਉਹਦੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ?
ਹਾਂਜੀ, ਟਿੰਕਾ। ਉਹਦੀ ਭਰਜਾਈ ਵੀ ਇੱਥੇ ਰਹਿੰਦੀ ਸੀ, ਇਹਨੇ ਭਰਜਾਈ ਨੂੰ ਵੀ ਪਹਿਲਾਂ ਛੇੜਿਆ ਸੀ। ਹੁਣ 2 ਸਾਲ ਹੋ ਗਏ ਭਰਜਾਈ ਪਿੰਡ ਚਲੀ ਗਈ ਆ। ਉਹਦੀ ਮਾਂ
ਮਾਮਲਾ ਜਦੋਂ ਸੁਸਾਈਡ
ਇਹ ਪਰਸੋਂ 9 ਤਰੀਕ।
ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ?
ਹਾਂਜੀ, ਉਹਨਾਂ ਪਰਚਾ ਦਰਜ ਕਰ ਲਿਆ। ਕੱਲ ਅਸੀਂ ਉਹਦੇ ਪਿੰਡ ਗਏ ਸੀ ਫੜਨ ਵਾਸਤੇ, ਉਹ ਘਰ ਨਹੀਂ, ਘਰ ਛੱਡ ਕੇ ਭੱਜ ਗਏ ਨੇ। ਘਰ ਉਹਦੇ ਸਾਰੇ ਤਾਲੇ ਵੱਜੇ ਆ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਹੈ, ਅਸੀਂ ਤਾਂ ਫੜ ਕੇ ਦੱਸਾਂਗੇ, ਏਦਾਂ ਕਰਾਂਗੇ, 10-10 ਸਾਲ ਦੀ ਸਜ਼ਾ ਹੋਵੇਗੀ, ਅਸੀਂ ਪਰਚਾ ਕੱਟ ਦਿੱਤਾ ਹੈ। ਹਾਂਜੀ, ਇੰਨਾ ਨਹੀਂ ਪਤਾ ਤਾਂ ਕਰਕੇ ਕਿਹੜੀ
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ, ਸਰਪੰਚ ਸੁਰਜੀਤ ਕਲੋਨੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਤਰੀਕੇ ਦੇ ਨਾਲ ਸੁਰਜੀਤ ਕਲੋਨੀ ਰਹਿਣ ਵਾਲੀ ਇੱਕ ਮਹਿਲਾ ਨੂੰ ਬਲੈਕਮੇਲ ਕੀਤਾ ਗਿਆ, ਉਹ ਸੁਸਾਈਡ ਕਰਨ ਤੱਕ ਦੀ ਨੌਬਤ ਆ ਗਈ?
ਆ 9 ਤਰੀਕ ਦੀ ਜੋ ਇਨਸੀਡੈਂਸ ਹੈਗਾ, 9 ਤਰੀਕ ਦਾ ਹੈ ਤੇ 9 ਤਰੀਕ ਨੂੰ ਅਸੀਂ ਬਾਹਰ ਹੀ ਸੀਗੇ ਜਦੋਂ ਮੰਗਲ ਸਿੰਘ ਜੀ ਨੇ ਮੈਨੂੰ ਆਵਾਜ਼ ਮਾਰੀ ਤੇ ਨਾਲ ਜਿੰਮੀ ਸੀਗਾ ਕਿ ਸਰਪੰਚ ਸਾਹਿਬ ਆਇਓ ਮਾੜੇ। ਮੈਂ ਕਿਹਾ ਕੀ ਗੱਲ ਹੋਈ ਹੈ? ਜਾ ਕੇ ਦੇਖਿਆ ਤਾਂ ਲੇਡੀਜ਼ ਨੇ ਸੁਸਾਈਡ ਕੀਤਾ ਸੀਗਾ, ਫੰਦਾ ਲਗਾਇਆ ਸੀ ਆਪ। ਤੇ ਉਸ ਤੋਂ ਬਾਅਦ ਅਸੀਂ ਸਾਰਾ ਪੁਲਿਸ ਨੂੰ ਬੁਲਾਇਆ, ਪੁਲਿਸ ਨੇ ਸਾਰਾ ਤਫਤੀਸ਼ ਕੀਤੀ ਹੈ ਤੇ ਉਹਨਾਂ ਦੀ ਹਾਜ਼ਰੀ ਵਿੱਚ ਬੋਡੀ ਨੂੰ ਥੱਲੇ ਲਾਇਆ ਗਿਆ। ਉਸ ਤੋਂ ਬਾਅਦ ਪੋਸਟਮਾਰਟਮ ਤੋਂ ਬਾਅਦ ਪਰਚਾ ਵੀ ਦਰਜ ਕੱਲ ਕਰਾਇਆ ਸੀ ਵੀਡੀਓ ਦੇ ਆਧਾਰ ਤੇ ਜੋ ਵੀ ਉਹ ਲੜਕੀ ਨੇ ਬਿਆਨ ਦਿੱਤੇ ਸੀਗੇ, ਵੀਡੀਓ ਦੇ ਆਧਾਰ ਤੇ ਸਾਰਾ ਪਰਚਾ ਕੱਲ ਦਰਜ ਕਰ ਲਿਆ ਗਿਆ ਤੇ ਪ੍ਰਸ਼ਾਸਨ ਵੱਲੋਂ ਪੂਰਾ ਆਸ਼ਵਾਸਨ ਦਿੱਤਾ ਗਿਆ ਕਿ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਸਰਪੰਚ ਸਾਹਿਬ, ਇਹ ਵਿਅਕਤੀ ਜਿਹੜਾ ਹੈਗਾ ਹੈ ਤੇ ਇਹਦੇ ਕੁਝ ਹੋਰ ਵੀ ਮਾਮਲੇ ਵਗੈਰਾ ਦਰਜ ਹੈਗੇ ਨੇ ਜਾਂ ਪੰਚਾਇਤ ਦੇ ਵਿੱਚ ਕੋਈ ਲੜਾਈ ਝਗੜਿਆਂ ਨੂੰ ਲੈ ਕੇ ਜਾਂ ਹੋਰ ਵੀ ਕੋਈ ਕੰਮ ਨੂੰ ਲੈ ਕੇ ਇਹਦੀ ਸ਼ਿਕਾਇਤ ਵਗੈਰਾ ਦਰਜ ਹੁੰਦੀ ਹੋਵੇ?
ਹਾਂ, ਜਿਹੜਾ ਲੜਕਾ ਹੈਗਾ ਇਹਦਾ ਕ੍ਰਿਮੀਨਲ ਰਿਕਾਰਡ ਤਾਂ ਵੈਸੇ ਤਾਂ ਕ੍ਰਿਮੀਨਲ ਰਿਕਾਰਡ ਥਾਣੇ ਵਗੈਰਾ ਤਾਂ ਕੋਈ ਨਹੀਂ ਹੈਗਾ। ਬਾਕੀ ਪੰਚਾਇਤ ਵਿੱਚ ਇੱਕ ਅੱਧੀ ਵਾਰ ਪਹਿਲਾਂ ਸ਼ਿਕਾਇਤ ਆਈ ਸੀਗੀ, ਉਹ ਅਸੀਂ ਬੈਠ ਕੇ ਸੌਰਟ ਆਊਟ ਕਰ ਲਿਆ ਸੀ। ਅਸੀਂ ਤਾਂ ਹੁਣ ਵੀ ਸੋਚਿਆ ਸੀ ਅਗਰ ਉਹ ਲੜਕੀ ਆਹ ਜਿਹੜਾ ਸਟੈਪ ਨਾ ਚੱਕਦੀ ਤਾਂ ਅਸੀਂ ਸਾਰੇ ਰਲ ਮਿਲ ਕੇ ਉਹਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢਦੇ, ਬਟ ਹੁਣ ਜਦੋਂ ਇਨਸਾਨ ਹੀ ਚਲ ਗਿਆ ਤਾਂ।
ਉਹਦੀ ਮਾਂ ਨੇ ਵੀ ਨਹੀਂ ਦੱਸੀ, ਉਹਦੀ ਮਾਂ ਨੂੰ ਪਤਾ ਸੀ।